ਸਤਿ ਸ੍ਰੀ ਅਕਾਲ ਜੀ, ਮੇਰੇ YouTube channel ਦੇ ਉੱਤੇ ਆਪ ਸਭ ਦਾ ਸਵਾਗਤ ਹੈ। ਉਮੀਦ ਕਰਦੀ ਹਾਂ ਤੁਸੀਂ ਆਪਣੇ ਘਰਾਂ 'ਚ ਖੁਸ਼ ਤੇ ਤੰਦਰੁਸਤ ਹੋਵੋਗੇ। ਅੱਜ ਆਪਾਂ ਤੁਹਾਡੇ ਨਾਲ ਸਿਲਕ ਦੇ ਸੂਟ ਨੇ ਉਹ ਘਰ ਦੇ ਵਿੱਚ ਪ੍ਰੈਸ ਕਰਨੇ ਆ ਜਿਹੜੇ ਬਹੁਤ ਔਖੇ ਲੱਗਦੇ ਆ, ਤੇ ਆਪਾਂ ਨੂੰ ਇਦਾਂ ਹੁੰਦਾ ਕਿ ਕੱਪੜਾ ਹੈ ਜਿਹੜਾ ਉਹ ਮੱਚ ਨਾ ਜਾਵੇ ਆਪਣਾ, ਜਾਂ ਪ੍ਰੈਸ ਆ ਕੱਪੜੇ ਨੂੰ ਮਚਾ ਨਾ ਦੇਵੇ, ਆਪਾਂ ਤੋਂ ਜ਼ਿਆਦਾ ਪ੍ਰੈਸ ਨਾ ਹੋ ਜਾਵੇ ਕੱਪੜਾ। ਤੇ ਆਪਾਂ ਘਰ ਦੇ ਵਿੱਚ ਹੀ ਕਿਵੇਂ ਸੌਖੇ ਤਰੀਕੇ ਦੇ ਨਾਲ ਆ ਜਿਹੜਾ ਸਿਲਕ ਦੇ ਸੂਟ ਨੇ ਜਾਂ ਗ੍ਰੇਸ ਕਾਟਨ ਦੇ ਸੂਟ ਨੇ, ਉਹਨਾਂ ਨੂੰ ਆਪਾਂ ਕਿਸ ਤਰ੍ਹਾਂ ਇਹ ਸੌਖੇ ਤਰੀਕੇ ਦੇ ਨਾਲ ਘਰ ਦੇ ਵਿੱਚ ਪ੍ਰੈਸ ਕਰ ਸਕਦੇ ਹਾਂ। ਜਿਵੇਂ ਹੁਣ ਮੈਂ ਇੱਕ ਕੁੜਤੀ ਲਈ ਆ, ਇਹਦੇ ਸਿਲਕ ਦਾ ਕੱਪੜਾ ਇਹ, ਤੇ ਇਹਦੇ ਵਿੱਚ ਬਹੁਤ ਜ਼ਿਆਦਾ ਵਲ ਪਏ ਹੋਏ ਨੇ, ਤੇ ਇਹਨੂੰ ਆਪਾਂ ਪ੍ਰੈਸ ਕਰਾਂਗੇ ਤੇ ਬਹੁਤ ਹੀ ਸੌਖੇ ਤਰੀਕੇ ਨਾਲ ਸਾਰੇ ਜਿੰਨੇ ਵੀ ਇਹਦੇ ਵਲ ਨੇ ਉਹ ਸਾਰੇ ਨਿਕਲ ਜਾਣਗੇ ਇਹਦੇ ਵਿੱਚੋਂ। ਤੇ ਹੁਣ ਮੈਂ ਇੱਥੇ ਜਿਹੜੀ ਪ੍ਰੈਸ ਗਰਮ ਕਰ ਲਈ ਹੈ। ਹਾਂਜੀ, ਪ੍ਰੈਸ ਆਪਾਂ ਨੇ ਜਿਹੜੀ ਲਗਾ ਦਿੱਤੀ ਆ। ਕਈਆਂ ਦੀ ਪ੍ਰੈਸ ਦੇ ਉੱਤੇ ਤਾਂ ਲਿਖਿਆ ਹੁੰਦਾ ਵਾ ਵੀ ਕਾਟਨ ਦੇ ਕੱਪੜੇ ਜਿਹੜੇ ਇੰਨੇ ਨੰਬਰ ਲਿਖੇ ਹੁੰਦੇ ਨੇ, ਜਾਂ ਸਿਲਕ ਦੇ ਕੱਪੜਾ ਇਹ ਇੰਨੇ ਨੰਬਰ 'ਤੇ ਪ੍ਰੈਸ ਕਰਨਾ ਹੈ ਆਪਾਂ ਨੇ। ਤੇ ਇਹਦੇ 'ਤੇ ਆਪਣੇ 'ਤੇ ਨਹੀਂ ਲਿਖਿਆ ਹੋਇਆ ਤਾਂ ਨਾਰਮਲੀ ਆਪਣੀ ਇਹ ਸਪੀਡ ਇੱਥੇ ਲਿਖੀ ਹੋਈ ਹੈ ਇਹਨਾਂ ਨੇ ਵੀ ਆਪਾਂ ਕਿੰਨੀ ਸਪੀਡ ਦੇ ਉੱਤੇ ਇਹਨੂੰ ਰੱਖਣਾ ਹੈ। ਵੀ ਜੇ ਹੁਣ ਆਪਾਂ 3 'ਤੇ ਰੱਖਦੇ ਹਾਂ ਤਾਂ ਬਹੁਤ ਮਤਲਬ ਵਧੀਆ ਗਰਮ ਹੋ ਜਾਂਦੀ ਆ, 2 'ਤੇ ਰੱਖਦੇ ਹਾਂ ਥੋੜ੍ਹੀ ਜਿਹੀ ਘੱਟ ਗਰਮ ਹੁੰਦੀ ਆ। ਜੇ ਆਪਾਂ 4 ਜਾਂ 5 'ਤੇ ਕਰ ਦਾਂਗੇ ਫਿਰ ਜ਼ਿਆਦਾ ਹਾਈ ਗਰਮ ਹੋ ਜਾਂਦੀ ਹੈ ਪ੍ਰੈਸ। ਤਾਂ ਆਪਾਂ ਇਹਨੂੰ 3 ਦੇ ਉੱਤੇ ਰੱਖ ਕੇ ਪ੍ਰੈਸ ਕਰਾਂਗੇ ਸਿਲਕ ਦੇ ਸੂਟ ਨੂੰ, ਤੇ ਆਪਾਂ ਜਦ ਤੱਕ ਆਪਣੀ ਪ੍ਰੈਸ ਆ ਜਿਹੜੀ ਗਰਮ ਹੁੰਦੀ ਆ। ਤੇ ਇੱਥੇ ਮੈਂ ਇੱਕ ਕਾਟਨ ਦਾ ਜਿਹੜਾ ਰੁਮਾਲ ਲੈ ਲਿਆ ਆ, ਤੁਸੀਂ ਕਾਟਨ ਦਾ ਕੱਪੜਾ ਲੈ ਸਕਦੇ ਹੋ। ਤੇ ਇਹਨੂੰ ਆਪਾਂ ਪਹਿਲਾਂ ਕੱਪੜੇ ਦੇ ਉੱਤੇ ਵਿਛਾ ਲਵਾਂਗੇ, ਜਿਹੜਾ ਆਪਾਂ ਸੂਟ ਆ ਪ੍ਰੈਸ ਕਰਨਾ ਹੈ ਇਹਨੂੰ ਉੱਪਰ ਵਿਛਾ ਲੈਣਾ ਆਪਾਂ ਨੇ। ਹਾਂਜੀ, ਸੂਟ ਦੇ ਉੱਤੇ ਮੈਂ ਨਾ ਕਾਟਨ ਦਾ ਜਿਹੜਾ ਇਹ ਰੁਮਾਲ ਆ ਇਹਨੂੰ ਵਿਛਾ ਲਿਆ ਹੈ। ਤੁਸੀਂ ਕਾਟਨ ਦਾ ਵੱਡਾ ਕੱਪੜਾ ਵੀ ਲੈ ਸਕਦੇ ਹੋ। ਤੇ ਹੁਣ ਆਪਾਂ ਕਾਟਨ ਦਾ ਕੱਪੜਾ ਰੱਖ ਕੇ ਸਿਲਕ ਦੇ ਸੂਟ ਦੇ ਉੱਤੇ ਇਦਾਂ ਕਰਕੇ ਪ੍ਰੈਸ ਕਰਾਂਗੇ ਹਲਕੇ ਹਲਕੇ ਹੱਥਾਂ ਨਾਲ। ਤੇ ਆਪਾਂ ਇਹਦੀ ਸਪੀਡ ਆ ਜਿਹੜੀ ਬਹੁਤ ਹੀ ਘੱਟ ਰੱਖਣੀ ਆ। ਬਾਹਰੋਂ ਆਪਾਂ ਪ੍ਰੈਸ ਕਰਾਉਂਦੇ ਆ ਤਾਂ ਆਪਾਂ ਬਾਹਰੋਂ ਪ੍ਰੈਸ ਕਰਾਉਣ ਦੀ ਬਜਾਏ ਆਪਾਂ ਘਰ ਦੇ ਵਿੱਚ ਹੀ ਇਦਾਂ ਹੌਲੀ ਹੌਲੀ ਪ੍ਰੈਸ ਕਰ ਸਕਦੇ ਹਾਂ। ਜਿੰਨੇ ਵੀ ਵਲ ਹੋਣਗੇ, ਸਿਲਕ ਦਾ ਸੂਟ ਆ ਚਾਹੇ ਗ੍ਰੇਸ ਕਾਟਨ ਦਾ ਸੂਟ ਆ, ਸਾਰੇ ਦੇ ਵਿੱਚੋਂ ਵਾਲੇ ਬਹੁਤ ਹੀ ਸੌਖੇ ਤਰੀਕੇ ਨਾਲ ਨਿਕਲ ਜਾਣਗੇ, ਨਾ ਹੀ ਆਪਣਾ ਕੱਪੜਾ ਹੈ ਜਿਹੜਾ ਉਹ ਮੱਚੇਗਾ। ਤੁਸੀਂ ਦੇਖ ਸਕਦੇ ਹੋ ਬਹੁਤ ਹੀ ਵਧੀਆ ਤਰੀਕੇ ਨਾਲ ਜਿਹੜਾ ਪ੍ਰੈਸ ਹੋ ਰਿਹਾ ਇਹ ਸੂਟ। ਤੁਸੀਂ ਦੇਖ ਸਕਦੇ ਹੋ ਬਹੁਤ ਹੀ ਵਧੀਆ ਇਹਦੇ ਜਿਹੜੇ ਨੇ ਵਾਲ ਨਿਕਲ ਰਹੇ ਨੇ। ਆਹ ਜਿਹੜੀ ਵੱਟ ਬਣੀ ਹੋਈ ਆ ਇਹ ਜਦੋਂ ਆਪਾਂ ਤੈਅ ਲਗਾ ਕੇ ਰੱਖ ਦਿੰਦੇ ਹਾਂ ਸੂਟ ਨੂੰ ਨਾ, ਉਹਦੀ ਦਿਖਦੀ ਹੈ ਇਹ ਥੋੜ੍ਹੀ ਜਿਹੀ ਵੱਟ। ਤੁਸੀਂ ਦੇਖ ਸਕਦੇ ਹੋ ਬਹੁਤ ਹੀ ਵਧੀਆ ਤਰੀਕੇ ਨਾਲ ਜਿਹੜੇ ਇਹਦੇ ਵਾਲ ਨਿਕਲ ਗਏ ਨੇ, ਤੇ ਤੁਸੀਂ ਉੱਪਰੋਂ ਦੇਖ ਸਕਦੇ ਹੋ ਇੱਥੇ ਵਾਲ ਨੇ। ਹੁਣ ਆਪਾਂ ਇਹਨੂੰ ਵੀ ਪ੍ਰੈਸ ਕਰ ਲਵਾਂਗੇ ਇਦਾਂ ਹੀ।
ਇਦਾਂ ਹੀ ਆਪਾਂ ਕਾਟਨ ਦਾ ਕੱਪੜਾ ਇਹਦੇ ਤੇ ਵਿਛਾ ਲੈਣਾ ਹੈ। ਅੱਜ ਦੀ ਵੀਡੀਓ ਜੇ ਤੁਹਾਨੂੰ ਵਧੀਆ ਲੱਗੀ ਹੋਵੇ ਤਾਂ ਕਮੈਂਟ ਕਰਕੇ ਮੈਨੂੰ ਜ਼ਰੂਰ ਦੱਸਿਓ ਤੇ ਵੀਡੀਓ ਨੂੰ ਲਾਈਕ ਕਰਿਓ। ਜਿਹੜੇ ਮੇਰੇ ਚੈਨਲ ਤੇ ਵਿਊਵਰ ਨਵੇਂ ਆਏ ਨੇ, ਪਲੀਜ਼ ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ ਤਾਂ ਜੋ ਮੇਰੀ ਆਉਣ ਵਾਲੀ ਹਰ ਵੀਡੀਓ ਦਾ ਨੋਟੀਫਿਕੇਸ਼ਨ ਆ ਜਿਹੜਾ ਉਹਨਾਂ ਤੱਕ ਪਹੁੰਚ ਸਕੇ। ਤੁਸੀਂ ਦੇਖ ਸਕਦੇ ਹੋ ਬਹੁਤ ਹੀ ਵਧੀਆ ਜਿਹੜਾ ਪ੍ਰੈਸ ਹੋ ਰਿਹਾ ਹੈ ਸੂਟ। ਹੁਣ ਆਪਣੇ ਉੱਪਰੋਂ ਬਸ ਰਹਿ ਗਿਆ ਗਲਾ ਦੇ ਉੱਤੇ ਪ੍ਰੈਸ ਕਰਨੀ, ਇਹ ਵੀ ਆਪਾਂ ਇਸੇ ਪ੍ਰਕਾਰ ਕਰ ਲਵਾਂਗੇ। ਤੁਸੀਂ ਦੇਖ ਸਕਦੇ ਹੋ ਬਿਲਕੁਲ ਇਹ ਬਹੁਤ ਵਧੀਆ ਸਿਲਕ ਦਾ ਸੂਟ ਆ ਜਿਹੜਾ ਆਪਣਾ ਪ੍ਰੈਸ ਹੋ ਗਿਆ ਏ ਕਾਟਨ ਦੇ ਕੱਪੜਾ ਰੱਖ ਕੇ ਉੱਪਰ। ਹਾਂਜੀ, ਇਸੇ ਪ੍ਰਕਾਰ ਆਪਾਂ ਜਿਹੜੀ ਬਾਂਹ ਆ ਉਹਨੂੰ ਕਰ ਲਾਂਗੇ ਪ੍ਰੈਸ। ਤੁਸੀਂ ਦੇਖ ਸਕਦੇ ਹੋ ਬਹੁਤ ਹੀ ਵਧੀਆ ਪ੍ਰੈਸ ਹੋ ਗਏ ਆ। ਬਿਲਕੁਲ ਵੀ ਕੱਪੜਿਆਂ ਨੂੰ ਬਿਨਾਂ ਮਚਾਏ ਆਪਾਂ ਘਰ ਦੇ ਵਿੱਚ ਪ੍ਰੈਸ ਕਰ ਸਕਦੇ ਹਾਂ ਸਿਲਕ ਦੇ ਸੂਟ। ਬਿਲਕੁਲ ਜੇ ਤੁਸੀਂ ਸਿਲਕ ਦੇ ਸੂਟ ਦੇ ਉੱਤੇ ਇਦਾਂ ਕਰਨੀ ਹੈ ਪ੍ਰੈਸ ਬਿਨਾਂ ਕੱਪੜਾ ਰੱਖੇ ਤੋਂ, ਤਾਂ ਤੁਸੀਂ ਬਿਲਕੁਲ ਸਲੋ ਤੇ ਕਰ ਲਓ ਇਹਨੂੰ, ਬਿਲਕੁਲ ਘੱਟ ਕਰ ਲਓ ਇਹਨੂੰ ਤੇ ਹਲਕੇ ਹਲਕੇ ਹੱਥਾਂ ਨਾਲ ਤੁਸੀਂ ਇਦਾਂ ਕਰ ਸਕਦੇ ਹੋ ਇਹਨੂੰ ਪ੍ਰੈਸ। ਤੁਸੀਂ ਵੀ ਇਸ ਤਰ੍ਹਾਂ ਇੱਕ ਕਾਟਨ ਦੇ ਕੱਪੜੇ ਦੇ ਨਾਲ ਸੂਟ ਨੂੰ ਸਿਲਕ ਦੇ ਨੂੰ ਪ੍ਰੈਸ ਕਰ ਸਕਦੇ ਹੋ ਘਰ ਦੇ ਵਿੱਚ ਹੀ। ਬਾਹਰੋਂ ਪੈਸੇ ਦੇਣ ਦੀ ਬਜਾਏ ਤੁਸੀਂ ਘਰ ਦੇ ਵਿੱਚ ਹੀ ਪ੍ਰੈਸ ਕਰ ਸਕਦੇ ਹੋ। ਇਦਾਂ ਮੈਂ ਸਾਰਾ ਸੂਟ ਆ ਜਿਹੜਾ ਬਿਲਕੁਲ ਵਧੀਆ ਪ੍ਰੈਸ ਕਰ ਲਿਆ ਏ ਕੱਪੜੇ ਦੇ ਨਾਲ, ਕਾਟਨ ਦੇ ਨਾਲ। ਤੁਸੀਂ ਦੇਖ ਸਕਦੇ ਹੋ।
ਬੈਕ ਸਾਈਡ ਵੀ ਇਹਦੀ ਬਹੁਤ ਵਧੀਆ ਪ੍ਰੈਸ ਹੋ ਗਈ ਹੈ। ਅੱਜ ਦੀ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ, ਪਲੀਜ਼ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ ਤੇ ਅੱਗੇ ਤੋਂ ਅੱਗੇ ਸ਼ੇਅਰ ਜ਼ਰੂਰ ਕਰਿਆ ਕਰੋ। ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ, ਤਦ ਤੱਕ ਲਈ ਪਿਆਰ ਭਰੀ ਸਤਿ ਸ੍ਰੀ ਅਕਾਲ।